ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਹਰੀਨੋ, ਹਰੀਨੋ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਰਾਮਿਆਣਾ ਅਬਲੂ ਕੋਟਲੀ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇੱਥੇ ਹਰ ਟਾਈਮ ਮੱਝਾਂ ਤੇ ਨਾਲ ਕੁਝ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਜ਼ਿਆਦਾਤਰ ਇਹਨਾਂ ਦਾ ਮੱਝਾਂ ਦਾ ਹੀ ਵਪਾਰ ਦਾ ਕੰਮ ਹੈ ਤੇ ਮੱਝ ਇੱਥੇ ਬੜੀ ਚੰਗੀ ਚੰਗੀ ਦੇਖੀ ਆ ਹੁਣ ਤੱਕ। ਅੱਜ ਵੀ ਚਾਰ ਝੋਟੀਆਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਚੋਂ ਇੱਕ ਸੂਈ ਸਵਾਈ ਆ ਸਾਹਮਣੇ ਤੁਸੀਂ ਦੇਖ ਰਹੇ ਹੋ, ਬਾਕੀ ਤਿੰਨ ਗੱਭਣ ਹੈ ਤੇ ਨਾਲ ਇੱਕ ਗਾਂ ਵੀ ਆ ਦੋਸਤੋ ਜਿਹੜੀ ਬਾਈ ਕੋਲ ਵਿਕਰੀ ਵਾਸਤੇ ਆਈ ਹੋਈ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਡਿਟੇਲ ਸਾਰੀ ਤੁਹਾਨੂੰ ਦੱਸਦੇ ਜਾਵਾਂਗੇ। ਪਸ਼ੂ ਜਿਹੜਾ ਖਰੀਦਣਾ ਉਹਦੀ ਤਸੱਲੀ ਤੁਸੀਂ ਕਰੋਗੇ, ਆ ਕੇ ਦੇਖਿਓ ਤੇ ਆਪਦੀ ਸਮਝ ਨਾਲ ਖਰੀਦਿਓ।
ਬੋਲਣ ਨਹੀਂ, ਹੌਲੀ ਹੌਲੀ ਲਿਜਾ ਕੇ ਇੱਥੋਂ ਅੰਦਰੋਂ ਮੋੜ ਲੈ।
ਨੰਬਰ ਜਿਹੜਾ ਉਹ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ।
ਇੱਕ ਮਿੰਟ ਰੁਕ।
ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ ਇਹਨਾਂ ਮੱਝਾਂ ਬਾਰੇ ਤੇ ਨਾਲ ਸ਼ੁਰੂਆਤ 'ਚ ਤੁਹਾਨੂੰ ਗਾਂ ਪਹਿਲਾਂ ਦਿਖਾ ਦਿੰਦੇ। ਗੋਰੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਜ ਚਾਰ ਨਗ ਤਾਂ ਮੱਝਾਂ ਦੇ ਤੇ ਇੱਕ ਗਾਂ ਆਪਣੇ ਕੋਲ।
ਹਾਂਜੀ ਵੀਰ ਜੀ।
ਗਾਂ ਘੱਟ ਹੀ ਲਿਆਉਣੇ, ਮੱਝਾਂ ਜ਼ਿਆਦਾ ਹੁੰਦੀਆਂ?
ਨਹੀਂ, ਮੱਝਾਂ ਹੀ ਜ਼ਿਆਦਾ ਹੁੰਦਾ, ਗਾਂ ਤਾਂ ਕੋਈ ਲਈਦੀ ਹੈ ਜੀ।
ਠੀਕ ਹੈ ਬਾਈ, ਅੱਜ ਜਿਹੜੀ ਗਾਂ ਦਿਖਾਵਾਂਗੇ?
ਇਹ ਦੂਜਾ ਸੂਆ ਜੀ, ਕੱਲ ਰਾਤ ਦੀ ਸੂਈ ਆ, ਯਾਨੀ ਕਿ ਦੋ ਕੇਰਾਂ ਬੋਲਾ ਕੱਢਿਆ, ਸਾਫ਼ ਕੀਤੀ ਵੀ ਹੈ ਜੀ।
ਠੀਕ ਹੈ। ਅੱਛਾ ਬਾਈ, ਬੱਚਾ ਇਹਨੇ ਕੀ ਦਿੱਤਾ?
ਵੱਛਾ ਜੀ।
ਰੇਟ ਕੀ ਰਹਿਣਾ ਗੋਰੇ ਬਾਈ?
ਰੇਟ ਬਾ ਲੈਣ ਦੇ ਨਹੀਂ 76,000 ਰੁਪਏ ਜੀ।
ਠੀਕ ਹੈ, ਤੋਰੀਂ ਬਾਈ। ਦੋਸਤੋ ਰੇਟ 76,000 ਹੈ, ਤਾਜੀ ਸੂਈ ਵੀ ਹੈ, ਬੱਚਾ ਇਹਦੇ ਨਾਲ ਕੱਟਾ, ਵੱਛਾ ਸੌਰੀ, ਮੇਲ ਕਾਫ ਨੂੰ ਇਹਨੇ ਜਨਮ ਦਿੱਤਾ ਹੈ। 76,000 ਰੇਟ ਹੈ। ਬਹੁਤ ਸੋਹਣਾ ਢਾਂਚਾ, ਜਿਹਨੇ ਘਰੇ ਦੁੱਧ ਪੀਣ ਵਾਸਤੇ ਗਾਂ ਲੈਣੀ ਹੈ, ਭਾਅ ਵੀ ਠੀਕ ਹੈ ਦੋਸਤੋ ਤੇ ਗਾਂ ਵੀ ਠੀਕ ਹੈ। ਹਵਾਨਾ ਤੁਸੀਂ ਇਹਦਾ ਦੇਖ ਲਓ, ਸਵੇਰ ਦਾ ਟਾਈਮ ਆ ਵੀਡੀਓ ਬਣਾਉਣ ਦਾ, ਬਹੁਤ ਸੋਹਣੇ ਸਟਰਕਚਰ ਦੀ ਹੈ। ਲਿਆ ਬਾਈ, ਚੰਗੇ ਬੱਚੇ ਪਾਊਗੀ। ਦੁੱਧ ਇਹਦਾ ਕਿੰਨਾ ਚੋਲੋਗੇ ਤੁਹਾਡੀ ਸੇਵਾ ਸੰਭਾਲ ਤੇ ਹੈ। ਥਣ ਸੋਹਣਾ, ਹਵਾਨਾ ਫਿਟਿੰਗ ਵਾਲਾ ਹੈ, ਅੱਗੋਂ ਪਿੱਛੋਂ ਹਵਾਨਾ ਸੋਹਣਾ ਦਿਸਦਾ। ਸੋ ਰੇਟ 76,000, ਉੱਤੋਂ ਸਟਰਕਚਰ ਜਿਹੜਾ ਉਹ ਬੜਾ ਚੰਗਾ ਇਸ ਗਾਂ ਦਾ ਤੁਹਾਨੂੰ ਨਜ਼ਰ ਆਉਂਦਾ ਹੋਣਾ। ਸੋ ਇਹਨੇ ਵੱਛੇ ਨੂੰ ਜਨਮ ਦਿੱਤਾ।
ਬਾਕੀ ਨਿਆਣਾ ਪਾਓ ਨਾ ਪਾਓ ਜੀ।
ਠੀਕ ਹੈ, ਸੀਲ ਸ਼ਰੀਫ ਆ ਦੋਸਤੋ। ਬੱਚੇ ਕਿਹਾ ਸੀ ਸੋਹਣੇ ਪਾਊਗੀ, ਤੁਸੀਂ ਵੱਛਾ ਹੀ ਦੇਖ ਸਕਦੇ ਹੋ ਕਿੱਡਾ ਚੰਗਾ ਬੱਚਾ ਜਿਹੜਾ ਇਹਨੇ ਜਿਹਨੂੰ ਜਨਮ ਦਿੱਤਾ। ਉੱਤੋਂ ਸਟਰਕਚਰ ਦੇਖੋਗੇ ਉਹ ਵੀ ਤੁਹਾਨੂੰ ਪਸੰਦ ਆਊ। ਭਾਵੇਂ ਹੱਥੀਂ ਚੋ ਲਿਓ ਭਾਵੇਂ ਮਸ਼ੀਨ ਲਾ ਲਿਓ, ਚੰਗਾ ਸੋਹਣਾ ਦੁੱਧ ਪਾਉਂਦੀ ਰਹੂਗੀ ਸੇਵਾ ਨਾਲ। ਪਹਿਲੇ ਨੰਬਰ ਤੇ। ਦੋ ਨੰਬਰ ਤੇ ਝੋਟੀ ਸੂਈ ਸਵਾਈ ਹੈ। ਗੋਰੇ ਬਾਈ ਕਿੰਨਵਾਂ ਸੂਆ?
ਇਹ ਬਾਈ ਦੂਜਾ ਸੂਆ ਜੀ, ਅੱਜ 8-9 ਦਿਨ ਹੋ ਗਏ ਸੂਈ ਨੂੰ ਜੀ।
ਹੁਣ ਦੁੱਧ ਕਿੰਨਾ ਹੋਊਗਾ?
14 ਲੀਟਰ ਬੰਦਾ ਇੱਥੋਂ ਮੇਰੇ ਕੋਲ ਡੱਬੇ ਮਾਰ ਕੇ ਲਿਜਾ ਸਕਦਾ ਜੀ।
ਬੱਚਾ ਬਾਈ ਇਹਨੇ ਕੀ ਦਿੱਤਾ?
ਬੱਚਾ ਵੀ ਇਹਦੇ ਮਗਰ ਕੱਟਾ ਜੀ।
ਇਹਦਾ ਰੇਟ ਕੀ ਰਹਿਣਾ?
ਇਹਦਾ 1,52,000 ਰੁਪਏ।
ਖੋਲੀ ਬਾਈ। 152 ਰੇਟ, 14 ਲੀਟਰ ਕੋਈ ਵੀ ਭਰਾ ਬਾਈ ਕਹਿੰਦਾ ਮਿਹਨਤੀ ਕਰਕੇ ਲੈ ਜੇ, ਇੱਥੇ ਇੰਨਾ ਹਾਜ਼ਰ ਹੈ, ਉਤੋਂ ਅੱਗੇ ਤੁਹਾਡੀ ਸੇਵਾ ਹੈ।
ਬਾਕੀ ਥਣ ਬੜਾ ਚੰਗਾ ਕਰਦੀ ਹੈ ਤੇ ਆਪਾਂ ਪਸਮਾ ਕੇ ਧਾਰਾਂ ਵੀ ਮਰਾ ਦਿਆਂਗੇ।
ਠੀਕ ਹੈ, ਸੋ ਸੂਈ ਸਵਾਈ ਹੈ ਦੋਸਤੋ ਤੇ ਚਵਾ ਕੇ ਮਤਲਬ ਪਸਮਾ ਕੇ ਤੇ ਉਦੋਂ ਬਾਅਦ ਧਾਰਾਂ ਦਿਖਾ ਦਿਆਂਗੇ। ਫਿਟਿੰਗ ਵਾਲਾ ਹਵਾਨਾ ਹੈ, ਪੱਕਾ ਹਵਾਨਾ ਜਿਹਨੂੰ ਕਹਿ ਦਿੰਦੇ ਆ, ਮਤਲਬ ਇਹ ਹਵਾਨਿਆਂ ਚੋਂ ਦੁੱਧ ਨਿਕਲਦਾ ਲਮਕਵੇਂ ਹਵਾਨਿਆਂ ਦੀ ਬਜਾਏ। ਸੋ ਚੰਗਾ ਸੋਹਣਾ ਥਣ ਤੇ ਹਵਾਨਾ ਹੈ। ਪਸਮਾ ਕੇ ਤੁਹਾਨੂੰ ਇਹਦੇ ਥਣ ਵਿਖਾ ਦਿਆਂਗੇ। ਵੈਸੇ ਹੱਥੀਂ ਚੁਆਈ ਵਾਸਤੇ ਚੰਗਾ ਸੋਹਣਾ ਥਣ ਦਿਸਦਾ, ਉਹ ਪਸਮਾ ਦੇ ਵਿੱਚ ਪੂਰਾ ਕਲੀਅਰ ਹੋ ਜਾਣਾ।
ਚੰਗੇ ਉੱਤੋਂ ਢਾਂਚੇ ਦੀ, ਚੌੜਾ ਸਟਰਕਚਰ ਇਹਦਾ। ਹਵਾਨਾ ਦੋਸਤੋ ਇਹਦਾ ਸਾਰਾ ਜੋਸ਼ ਨਾਲ ਭਰਿਆ ਪਿਆ ਹੀ ਹੈ। ਗੋਰੇ ਬਾਈ ਫੜਿਓ ਪੂਛ ਮਾੜੀ ਜਿਹੀ ਇਹਦੀ। ਦੋਸਤੋ ਆਸੇ ਪਾਸੇ ਨੂੰ ਜਾਂਦੀ ਦਾ ਕਰਮ ਵਾਲੀ ਦਾ ਹਵਾਨਾ ਦੇਖਿਓ ਤੁਸੀਂ, ਜੋਸ਼ ਪੂਰਾ ਤਣਿਆ ਹੋਇਆ ਹਵਾਨਾ। ਠੀਕ ਹੈ ਬਾਈ,
ਬਾਕੀ ਇਹ ਥਣਾਂ 'ਚ ਧਾਰਾਂ ਨੇ, ਜਦੋਂ ਪਸਮੀ ਉਦੋਂ ਦੱਸਦੀ ਹੈ ਜੀ।
ਠੀਕ ਹੈ। ਇਹ ਤੋਂ ਅੱਗੇ ਜਿਹੜੀ ਝੋਟੀ ਬਾਈ, ਕਿੰਨੇ ਕੁ ਦਿਨ ਲਊਗੀ ਸੂਣ ਚ?
ਇਹ ਝੋਟੀ ਪਹਿਲਣ ਆ ਜੀ। ਇਹ ਤਿਆਰ ਹੀ ਆ ਬਸ, ਮੈਂ ਤਾਂ ਰਾਤ ਹੀ ਮੈਂ ਕਿਹਾ ਵੀ ਇੱਕ ਦੋ ਸੂ ਪੈਣ ਜੀ ਤੇ ਵੀਡੀਓ ਫੇਰ ਹੀ ਬਣਾਈਏ ਤੇ ਪਰ ਇਹ ਸੂਈਆਂ ਨੇ ਜੀ।
ਅੱਛਾ, ਰੇਟ ਇਹਦਾ ਕੀ ਰਹੂਗਾ
ਇਹਦਾ ਵੀ 1,52,000 ਰੁਪਏ ਜੀ।
ਦੋਸਤੋ? 1.52 ਹੀ ਇਹਦਾ ਰੇਟ ਆ। ਸੂਆ ਇਹਨੇ ਪਹਿਲਾ ਸੂਆ।
ਚੰਗੇ ਸਾਹਣ ਦਾ ਕੱਟੀ ਹੈ ਜੀ ਇਹ, ਉਮੀਦ ਆ ਵੀ ਦੁੱਧ ਵੀ ਚੰਗਾ ਦੇਊ ਜੀ।
ਠੀਕ ਹੈ, ਠੀਕ ਹੈ। ਚੰਗੇ ਕੱਦ ਕਾਠ ਦੀ ਹੈ, ਪੂਰੀ ਉੱਚੀ ਲੰਬੀ ਹੈ।
ਪਹਿਲੇ ਹਜੇ ਭਲਾ ਹੈਗਾ ਜੀ ਕੀਤੀ
ਇਹ ਸੂਣ ਲੱਗਾ ਪਸ਼ੂ ਪਾਉਂਦਾ ਭਲਾ ਕਮਾਲਾ ਬਾਈ। ਚੰਗੇ ਬੁੱਲ ਦੀ ਹੈ ਕਿਸੇ ਦੀ, ਜਦੋਂ ਸੂ ਪਈ ਉਦੋਂ ਜ਼ਿਆਦਾ ਸੋਹਣੀ ਨਿਖਰੂਗੀ। ਸੋ ਪਹਿਲਾ ਸੂਆ ਇਹਨੇ ਸੂਣਾ ਦੋਸਤੋ। ਕੱਦ ਕਾਠ ਲੰਬੀ ਲੰਗੀ ਪੂਰੀ ਹੈ। ਹਵਾਨਾ ਇਹਦਾ ਤੁਸੀਂ ਹੁਣ ਵੀ ਦੇਖ ਸਕਦੇ ਹੋ। ਇੱਕ ਬੜੇ ਚੰਗੇ ਥਣਾਂ ਦੀ ਸੋਹਣੇ ਢਾਂਚੇ ਦੀ ਮੱਝ ਇਹ ਤੋਂ ਅੱਗੇ ਦਿਖਾਉਣੀ ਹੈ। ਗੋਰੇ ਬਾਈ ਕਿੰਨਵਾਂ ਸੂਆ ਸੂੰਦੀ ਹੈ?
ਇਹ ਵੀ ਦੂਜਾ ਸੂਆ ਬਾਈ ਜੀ, ਦੁੱਧ ਦੇ ਦੂਗੀ 20 ਲੀਟਰ ਤੱਕ ਵੀ ਦੇ ਸਕਦੀ ਹੈ, ਪਰ 18 ਤੱਕ ਤਾਂ ਜਾਣੀ ਕਿ ਵੀ ਖੁੱਲ੍ਹਾ ਹੀ ਦੇ ਦੂਗੀ ਜੀ।
ਠੀਕ ਹੈ, ਠੀਕ ਹੈ।
ਆ ਦੋ
ਅੱਛਾ ਬਾਈ, ਕੀ ਡਿਮਾਂਡ ਰੱਖਦੇ ਹੋ ਇਹਦੀ?
ਇਹਨਾਂ ਦੋਵਾਂ ਦਾ ਦੂਜੇ ਦੂਜੇ ਸੂਏ ਜੀ 3.5 ਲੱਖ ਰੁਪਏ ਜੋੜੇ ਦਾ ਜੀ।
ਠੀਕ ਹੈ। ਅੱਛਾ, ਇਹ ਦਿਨ ਕਿੰਨੇ ਕੁ ਲੈ ਸਕਦੀ?
ਇਧਰ ਨੂੰ ਲੈ ਜਾਈਂ ਪਹਿਲਾਂ। ਇਹ ਦਿਨ ਹਜੇ 3-4 ਦਿਨ ਨਹੀਂ ਸੂੰਦੀ ਜੀ ਇਹ।
ਠੀਕ ਹੈ। ਸੋ ਦੋਸਤੋ 3.5 ਲੱਖ ਜੋੜੇ ਦੀ ਡਿਮਾਂਡ ਹੈ। ਦਿਨ ਹਜੇ 3 ਤੋਂ 4 ਦਿਨ ਇਹ ਲੈ ਸਕਦੀ ਹੈ। ਬੜੀ ਚੰਗੀ ਤਿਆਰੀ ਹੈ। ਅੱਗੋਂ ਬਹੁਤ ਸੋਹਣਾ ਹਵਾਨਾ ਭਰ ਗਈ, ਪਿੱਛੋਂ ਹਵਾਨਾ ਚੰਗਾ ਹੈ, ਪਤਲੀ ਚਮੜੀ ਦੀ ਹੈ, ਪੁੜਿਆਂ ਦੀ ਉੱਤੋਂ ਚੜਾਈ ਚੰਗੀ ਹੈ, ਸੂਣ ਦੇ ਨੇੜ ਹੈ, 3-4 ਦਿਨ ਲੈ ਵੀ ਸਕਦੀ ਹੈ।
ਮਾਲਕ ਦੇ ਦੱਸਣ ਮੁਤਾਬਕ ਜੀ ਤੋਂ ਲਈ ਆ ਨਾ ਜੀ, ਪਹਿਲੇ ਸੂਏ 15 ਲੀਟਰ ਦੁੱਧ ਸੀ।
ਠੀਕ ਹੈ। ਹਵਾਨਾ ਦੇਖੋ, ਥਣ ਦੇਖਿਓ ਇਹਦਾ ਕਰਮ ਵਾਲੀ ਦਾ, ਗਾਵਾਂ ਵਾਲਾ ਹਵਾਨਾ ਲੱਗਾ।
ਬਾਕੀ ਸੀਲ ਠੰਡੀਆਂ ਜੀ, ਉਹ ਨਹੀਂ ਗੱਲ ਕੋਈ।
ਸਾਈਡ ਤੋਂ ਫੇਰ ਦੇਖਿਓ ਦੋਸਤੋ ਇਹਦੇ, ਛੱਡ ਦਿਓ ਬਈ। ਥਣ ਦੱਸਦਾ ਪੂਰਾ ਪਾਵਰ ਵਾਲਾ ਥਣ।
ਇਧਰ ਨੂੰ ਲੈ।
ਇਹ ਤੋਂ ਅੱਗੇ ਜਿਹੜੀ ਬਾਈ ਝੋਟੀ, ਇਹ ਕਿੰਨੇ ਕੁ ਦਿਨ ਕਿੰਨੇ ਲਊ?
ਇਹ ਵੀ ਦੂਜਾ ਸੂਆ ਜੀ, ਇਹ ਵੀ 18 ਤੋਂ 20 ਲੀਟਰ ਤੱਕ ਦੁੱਧ ਦੇ ਦੂਗੀ ਜੀ।
ਠੀਕ ਹੈ, ਕਿੰਨੇ ਦਿਨ ਲੈ ਸਕਦੀ?
ਇਹ ਵੀ ਹੈ 3-4 ਦਿਨ ਲੈ ਜੂ।
ਠੀਕ ਹੈ। ਸੋ ਦੋਸਤੋ 3.5 ਲੱਖ ਜੋੜੇ ਦੀ ਡਿਮਾਂਡ ਹੈ।
ਤੋਰ ਇਧਰ ਨੂੰ
ਇਕੱਠੀਆਂ ਖਰੀਦ ਲਓ, ਅਲੱਗ-ਅਲੱਗ ਖਰੀਦਣੀਆਂ ਹੋਈਆਂ ਰੇਟ ਬਾਈ ਤੋਂ ਪੁੱਛ ਲਿਓ। ਇਹਦੇ ਵੀ ਥਣ ਅਗਲੇ ਤੇ ਪਿਛਲੇ ਬਰਾਬਰ ਦੇ ਹੀ ਹੈ। ਦਿਨ ਇਹ ਵੀ 2-4 ਹੀ ਲਊਗੀ, ਤਿਆਰੀ ਬਹੁਤ ਸੋਹਣੀ ਇਹਦੀ ਵੀ। ਇਹ ਮੱਝਾਂ ਸਹੀ ਮਾਇਨਿਆਂ 'ਚ ਜਦੋਂ ਸੂ ਪੈਂਦੀਆਂ ਨਾ, ਉਦੋਂ ਬਾਅਦ 'ਚ ਇਹਨਾਂ ਦੇ ਢਾਂਚੇ ਹੋਰ ਸੋਹਣੇ ਲੱਗਦੇ ਹੁੰਦੇ ਆ, ਕਿਉਂਕਿ ਇੱਕ ਵਾਰ ਪਸ਼ੂ ਥੋੜ੍ਹਾ ਨੀਵਾਂ ਜਿਹਾ ਹੋ ਕੇ ਖੜਾ ਰਹਿੰਦਾ, ਸੂਣ ਦੇ ਨੇੜ ਤੇੜ ਹੁੰਦੇ ਆ। ਇਧਰੋਂ ਵੀ ਥਣ ਤੁਸੀਂ ਇਹਦੇ ਦੇ
ਗਾਂਹ ਲਈ ਮੋੜੀ।
ਤੇ ਹਵਾਨਾ ਦੇਖੋ ਕਰਮਾਂ ਵਾਲੀ ਦਾ, ਪੂਰਾ ਭਰਿਆ ਹੋਇਆ ਹਵਾਨਾ ਬੌਲੇ ਦੇ ਨਾਲ। ਚੰਗਾ ਦੁੱਧ ਆਸ ਹੈ ਵੀ ਇਹ ਦੋਨੇ ਮੱਝਾਂ ਨੇ ਦੇਣਾ, ਬਾਕੀ ਤੁਹਾਡੀ ਸਮਝ ਆ ਵੀ ਤੁਸੀਂ ਕਿੰਨਾ ਚੋਲੋਗੇ। ਲਿਆ ਵੀਰੇ ਵਾਪਸ।
ਸੋ ਇਹ ਦੋਸਤੋ ਤਿੰਨ ਮੱਝਾਂ ਗੱਭਣ, ਇੱਕ ਸੂਈ ਸਵਾਈ ਤੇ ਨਾਲ ਇੱਕ ਗਾਂ, ਨਗ ਪੰਜ ਦਿਖਾਤੇ ਆ। ਝੋਟੀ ਨੂੰ ਪਸਮਾ ਕੇ ਉਹਦਾ ਬੱਚਾ ਲਾਵਾਂਗੇ ਤੇ ਪਸਮਾ ਕੇ ਧਾਰਾਂ ਵੀ ਤੁਹਾਨੂੰ ਦਿਖਾ ਦੇਣੀਆਂ। ਇਹ ਮੱਝ ਦੇ ਵੀ ਥਣ ਹੁਣ ਦੇਖ ਲਓ ਤੁਸੀਂ, ਚੰਗੇ ਸੋਹਣੇ ਦਿਸਦੇ ਆ। ਇਹਦੇ ਨਾਲ ਦੀ ਮੱਝ ਵੀ ਬੜੀ ਚੰਗੀ ਹੈ। ਪਸ਼ੂ ਸਾਰੇ ਹੀ ਆਪਦੀ ਥਾਂ ਤੇ ਸੁਨੱਖੇ ਆ। ਤੁਸੀਂ ਜਿਹੜਾ ਪਸ਼ੂ ਤੁਹਾਨੂੰ ਰੇਟ ਦੇ ਹਿਸਾਬ ਤੇ ਜੱਚਦਾ ਹੈ ਜਾਂ ਜਿੱਦਾਂ ਦਾ ਤੁਸੀਂ ਖਰੀਦਣਾ ਚਾਹੁੰਦੇ ਹੋ, ਉਸ ਲਈ ਤੁਸੀਂ ਕੰਟੈਕਟ ਬਾਈ ਨਾਲ ਕਰ ਸਕਦੇ ਹੋ। ਦੋਸਤੋ, ਮੱਝ ਦਾ ਪਸਮਾ ਕੰਪਲੀਟ ਹੀ ਹੈ। ਹੁਣ ਤੁਹਾਨੂੰ ਧਾਰਾਂ ਵੀ ਮਾਰ ਕੇ ਦਿਖਾ ਦਿਆਂਗੇ, ਉਹ ਤੋਂ ਬਾਅਦ ਤੋਰ ਕੇ ਬੰਨ੍ਹ ਦਿਓ ਬਈ ਬੱਚਾ, ਤੋਰ ਕੇ ਵੀ ਤੁਹਾਨੂੰ ਦਿਖਾ ਦੇਣਾ। ਥਣ ਜਿਹੜੇ ਪਹਿਲਾਂ ਤੁਸੀਂ ਵੀਡੀਓ 'ਚੋਂ ਦੇਖ ਲਏ ਹੋਣਗੇ, ਬਿਨਾਂ ਪਸਮਾ ਤੋਂ ਸੀਗੇ। ਹੁਣ ਇਹ ਪਸਮੇ ਹੋਏ ਥਣ ਦਾ ਸਾਈਜ਼ ਦੇਖਿਓ। ਅਗਲੇ ਥਣਾਂ 'ਚੋਂ ਧਾਰਾਂ ਪਹਿਲਾਂ ਦੇਖ ਲਓ, ਪਿਛਲੇ ਥਣਾਂ 'ਚੋਂ ਮਾਰ ਦਿਓ ਧਾਰਾਂ ਨੂੰ। ਇਹ ਪਿਛਲੇ ਥਣਾਂ 'ਚੋਂ ਧਾਰਾਂ, ਸਾਫ ਸੁਥਰੀ ਧਾਰ। ਅਗਲਿਆਂ 'ਚੋਂ ਫੇਰ ਮਾਰੀ ਗੋਰੇ ਬਾਈ ਧਾਰਾਂ। ਚੰਗੀ ਚਵਾਈ ਹੈ ਦੋਸਤੋ ਮੱਝ ਦੀ। ਸੋ ਇਹ ਮੱਝ ਸੂਈ ਸਵਾਈ ਹੈ। ਸੋ ਦੋਸਤੋ, ਹੁਣ ਇੱਕ ਵਾਰ ਆਪਾਂ ਇਹਨੂੰ ਤੋਰ ਕੇ ਵੀ ਦਿਖਾ ਦਈਏ, ਕਿਉਂਕਿ ਪਸਮਾ ਦੇ ਵਿੱਚ ਪਸ਼ੂ ਹੋਰ ਜੋਸ਼ ਪਾ ਜਾਂਦਾ ਹਵਾਨੇ ਦੇ ਵਿੱਚ। ਬਹੁਤ ਸੋਹਣਾ ਥਣ ਦਾ ਸਾਈਜ਼ ਕਰਮ ਵਾਲੀ ਨੇ ਕੱਢਿਆ। ਬਾਕੀ ਹਵਾਨਾ ਵੀ ਇਹਦਾ ਚੰਗਾ, ਪੱਕੇ ਹਵਾਨੇ ਦੀ ਚੰਗੇ ਦੁੱਧ ਵਾਲੀ ਝੋਟੀ ਹੈ। ਲਿਆਓ ਬਈ ਵਾਪਸ। ਸੋ ਪੰਜ ਨਗ ਸੀਗੇ ਦੋਸਤੋ ਤੇ ਪੰਜੇ ਫੁੱਲ ਵੀਡੀਓ 'ਚ ਦਿਖਾਤੇ ਆ। ਤੁਸੀਂ ਤਸੱਲੀ ਕਰਿਓ, ਜਿਹੜਾ ਨਗ ਤੁਹਾਨੂੰ ਜਚਿਆ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਅੱਜ ਦੀ ਵੀਡੀਓ ਫਿਲਹਾਲ ਇਹਨਾਂ ਪੰਜ ਪਸ਼ੂਆਂ ਦੀ ਸੀ। ਆਉਣ ਵਾਲੇ ਟਾਈਮ 'ਚ ਬਾਈ ਕੋਲੋਂ ਫੇਰ ਤੁਹਾਨੂੰ ਵੀਡੀਓ ਦਿਖਾਉਂਦੇ ਰਵਾਂਗੇ, ਕਿਉਂਕਿ ਵਪਾਰ ਦਾ ਕੰਮ ਆ ਤੇ ਰੂਟੀਨ 'ਚ ਹੀ ਮੱਝਾਂ ਗਾਵਾਂ ਆਉਂਦੀਆਂ ਰਹਿੰਦੀਆਂ। ਮਿਹਰਬਾਨੀ।